ਸਿਰਫ ਕੱਲੀ ਸਟੂਡੈਂਟਾਂ ਦੀ ਗੱਲ ਨਹੀਂ ਆ, ਇੱਕ ਪਰਿਵਾਰਾਂ ਦੀ ਗੱਲ ਆ ਜਿਹੜੇ ਕੈਨੇਡਾ ਦੇ ਵਿੱਚ ਸਾਡੇ ਬਹੁਤ ਲੌਂਗ ਟਾਈਮ ਤੋਂ ਪਰਿਵਾਰ ਰਹਿ ਰਹੇ ਆ, ਉਹਨਾਂ ਸਾਰਿਆਂ ਦੀ ਇੱਕ ਕਹਾਣੀ ਆ।
ਇਹ ਫਿਲਮ ਵਿੱਚ 'ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ' is the crux of student behaviour ਜਿਸ ਨੂੰ ਉਹ ਪੱਕੇ ਡਿਸਲਾਈਕ ਕਰਨਗੇ, and then crux of the behaviour ਜਿਨ੍ਹਾਂ ਨੂੰ ਮਤਲਬ ਸਟੂਡੈਂਟਸ ਡਿਸਲਾਈਕ ਕਰਨਗੇ ਪੱਕਿਆਂ ਵਿੱਚ। ਸੋ ਮੈਂ ਉਹ ਉਮਰ ਚੋਂ ਲੰਘ ਚੁੱਕੀ ਹਾਂ ਜਿੱਥੇ ਮੈਂ ਪਾਰਟੀ ਕਰਨਾ ਚਾਹੁੰਦੀ ਹਾਂ। ਸਟੂਡੈਂਟਸ ਜਿਹੜੇ 20 ਤੋਂ 25 ਸਾਲਾਂ ਦੇ ਆ, ਦੇ ਐਕਸਪਲੋਰ ਕਰ ਰਹੇ ਨੇ, ਸਿੱਖ ਰਹੇ ਨੇ ਹਜੇ, ਦੇਰ ਐਕਸਾਈਟਿਡ ਪਾਰਟੀ ਜਾਣ ਲਈ.
ਜੇ ਇਹੀ ਇੱਥੋਂ ਦੇ ਜਿਹੜੇ ਵਸਨੀਕ ਹੈ, ਮੰਨ ਲਓ ਫੋਰ ਐਗਜ਼ਾਮਪਲ ਗੋਰੇ ਹੈ, ਮੈਂ ਮਤਲਬ ਦੇਖਿਆ ਈਟਨ ਸੈਂਟਰ ਵਗੈਰਾ ਵੀ ਕਿ ਉਹ ਚੱਪਲਾਂ ਪਾ ਕੇ ਆਉਂਦੇ ਆ, ਬਟ ਅਸੀਂ ਉਹਨਾਂ ਨੂੰ ਪੁਆਇੰਟ ਆਊਟ ਨਹੀਂ ਕਰਦੇ, ਅਸੀਂ ਸਿਰਫ ਆਪਦੇ ਬੰਦਿਆਂ ਨੂੰ ਹੀ ਪੁਆਇੰਟ ਆਊਟ ਕਰਦੇ।
ਪਰਸੈਂਟ ਮੁਸ਼ਕਲਾਂ ਹੁੰਦੀਆਂ ਨੇ, I agree, but ਤੁਸੀਂ ਜਦੋਂ 20 25 ਦੇ ਹੋ, it's your job ਕਿ ਤੁਸੀਂ Struggle ਕਰੋ, ਮਤਲਬ ਤੁਹਾਨੂੰ ਕਰਨਾ ਹੀ ਪੈਣਾ ਹੈ ਤਾਂ ਕਿ ਤੁਸੀਂ ਅੱਗੇ ਜਾ ਕੇ ਗਰੋ ਕਰ ਸਕੋ। I have nothing against students, by the way.
theatre visit the. ਇਹ ਨਾਲ ਦੇ ਸੀਟਾਂ ਤੇ ਖੜੇ ਆ ਇਸ ਵਕਤ।
ਮੈਂ ਬਸ ਆਪਣੇ ਕਿਰਦਾਰ ਵਿੱਚ ਹਾਂ ਹਜੇ ਵੀ, ਹਜੇ ਵੀ।
Yes, she is.
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ, ਜਿੱਥੇ ਮੇਰੇ ਨਾਲ Ranjit Bawa, Mandy Takhar ਨੇ ਔਰ ਇਹਨਾਂ ਦੀ ਜਿਹੜੀ ਮੂਵੀ ਆ 'ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ', ਸੋ ਥੀਏਟਰ ਵਿਜ਼ਿਟ ਕਰਨ ਆਏ ਨੇ। ਸੋ ਬਾਬਾ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਫਿਲਮ ਦੀਆਂ ਜੀ, ਕੀ ਕਹਿਣਾ ਚਾਹੋਗੇ?
Thank you, ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਸਾਰੇ ਪੰਜਾਬੀਆਂ ਦਾ ਬਹੁਤ ਧੰਨਵਾਦ। ਸਾਡੀ ਫਿਲਮ ਬਹੁਤ ਵਧੀਆ ਜਾ ਰਹੀ ਆ ਔਰ ਅਸੀਂ ਜਿੱਦਾਂ ਪਹਿਲਾਂ ਹੀ ਦੱਸਿਆ ਸੀ ਕਿ ਸਿਰਫ ਕੱਲੀ ਸਟੂਡੈਂਟਾਂ ਦੀ ਗੱਲ ਨਹੀਂ ਆ, ਇੱਕ ਪਰਿਵਾਰਾਂ ਦੀ ਗੱਲ ਆ ਜਿਹੜੇ ਕੈਨੇਡਾ ਦੇ ਵਿੱਚ ਸਾਡੇ ਬਹੁਤ ਲੌਂਗ ਟਾਈਮ ਤੋਂ ਪਰਿਵਾਰ ਰਹਿ ਰਹੇ ਆ, ਉਹਨਾਂ ਸਾਰਿਆਂ ਦੀ ਇੱਕ ਕਹਾਣੀ ਆ। ਸੋ ਅਸੀਂ ਬਹੁਤ ਥੈਂਕਫੁਲ ਵੀ ਹਾਂ ਕਿ ਸਾਡਾ ਜਿਹੜਾ ਸਾਡੀ ਮਿਹਨਤ ਕੀਤੀ ਸਾਰੀ ਟੀਮ ਨੇ, ਉਹਨੂੰ ਲੋਕ ਐਪਰੀਸ਼ੀਏਟ ਕਰ ਰਹੇ ਆ। ਸੋ ਅੱਜ ਅਸੀਂ
ਔਰ ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਮੈਂਡੀ ਜੀ ਦਾ ਰੋਲ ਆ, ਜਿਵੇਂ ਸਾਰੇ ਟ੍ਰੇਲਰ ਦੇ ਵਿੱਚ ਤਾਂ ਲੋਕਾਂ ਨੇ ਹੁਣ ਦੇਖ ਲਿਆ, ਹੁਣ ਤਾਂ ਮੂਵੀ ਵੀ ਲੋਕਾਂ ਨੇ ਦੇਖ ਲਈ ਔਰ ਬੜਾ ਐਪਰੀਸ਼ੀਏਟ ਕਰ ਰਹੇ ਨੇ।
ਜੀ
ਔਰ ਜਿਹਦੇ ਵਿੱਚ ਜਿਵੇਂ ਆਪਾਂ ਇਹ ਜਿਹੜਾ ਮੁੱਦਾ ਉਭਾਰਿਆ, ਇਹ ਅੱਗੇ ਕਦੇ ਬਹੁਤ ਘੱਟ ਆਉਂਦਾ ਜ਼ਰੂਰ ਹੈ, ਪਰ ਜਿਸ ਤਰੀਕੇ ਨਾਲ ਲਵਲੀ ਬਾਈ ਹੋਣੇ ਜਾਂ ਹੋਰ ਬੱਚੇ ਇੱਥੋਂ ਦੇ ਲੋਕਲ ਆ ਜਾਂ ਜੱਸੀ ਬਾਈ ਲਾ ਲਈਏ, ਸਟੂਡੈਂਟ ਬਣ ਕੇ ਉਹਨਾਂ ਨੇ ਉਭਾਰਿਆ, ਔਰ ਜਿਵੇਂ ਤੁਸੀਂ ਇੱਕ ਨੇਬਰਸ ਬਣ ਕੇ ਉਹਨਾਂ ਨਾਲ ਇੱਕ ਗੁਫ਼ਤਗੂ ਕਰਕੇ ਫਿਰ ਇੱਕ ਅਗਰੈਸਿਵ ਪੁਣੇ ਦੇ ਵਿੱਚ ਆਪਾਂ ਦਿਖਾਉਂਦੇ ਹਾਂ, ਹਰ ਚੀਜ਼ ਆਪਾਂ ਦਿਖਾਈ ਆ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਉਹੀ ਮੈਂ ਦੱਸਿਆ ਜਿੱਦਾਂ ਨਾ, ਉਹ ਇੱਕ ਸਟੋਰੀ ਇਕੱਲੇ ਸਟੂਡੈਂਟਸ ਦੀ ਨਹੀਂ ਆ, ਉਹ ਇੱਕ ਸਟੋਰੀ ਹੈਗੀ ਆ ਜਿਹੜੇ ਪੁਰਾਣੇ ਕੈਨੇਡੀਅਨ ਜਿਹੜੇ ਸਾਡੇ ਪੰਜਾਬੀ ਆ ਜਿਹੜੇ ਇੱਥੇ ਰਹਿ ਰਹੇ ਆ, ਉਹ ਇੱਕ ਬੜੇ ਟਾਈਮ ਦਾ ਉਹਨਾਂ ਦੇ ਵਿੱਚ ਨਾ ਇੱਕ ਛੋਟੀ ਜੀ, ਹਾਂ, ਅਣਬਣ ਜੀ ਜਿਹੜੀ ਇੱਕ ਚੱਲ ਰਹੀ ਆ, ਅਸੀਂ ਉਹਨੂੰ ਹੀ ਪਰਦੇ ਦੇ ਥਰੂ ਨਾ ਬੜਾ ਕਲੈਰੀਫਾਈ ਜਿਹਾ ਕੀਤਾ ਆ, ਕਲੀਅਰ ਕੀਤਾ ਆ ਕਿ ਯਾਰ ਇਹ ਸਾਡੇ ਸਾਰਿਆਂ ਦਾ ਹੀ ਹੁਣ ਮੁਲਕ ਹੋ ਗਿਆ ਆ, ਇਹਦੇ ਵਿੱਚ ਨਵਾਂ ਪੁਰਾਣੇ ਵਾਲਾ ਮੈਟਰ ਨਹੀਂ ਕਰਦਾ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਪੈਣਾ।
ਕਮਿਊਨੀਕੇਸ਼ਨ
ਸੋ ਉਹੀ ਸਾਡਾ ਫਿਲਮ ਦੇ ਵਿੱਚ ਮੈਸੇਜ ਆ। ਸੋ ਉਹੀ ਰੂਪਨ ਹੋਣਾ ਨੇ ਜਿੱਦਾਂ ਫਿਲਮ ਨੂੰ ਬੜੇ ਵਧੀਆ ਤਰੀਕੇ ਨਾਲ, ਕਿਉਂਕਿ ਇੰਨੇ ਜਦੋਂ ਮਲਟੀ ਸਟਾਰ ਫਿਲਮ ਹੁੰਦੀ ਨਾ, ਉਹਨੂੰ ਬਣਾਉਣਾ ਬਹੁਤ ਔਖਾ ਕੰਮ ਆ, ਸਾਰਿਆਂ ਨੂੰ ਟਾਈਮ ਦੇਣਾ, ਸਾਰਿਆਂ ਨੂੰ ਸਕਰੀਨ ਟਾਈਮ ਦੇਣਾ, ਸਾਰਿਆਂ ਨੂੰ ਪ੍ਰੋਪਰ ਡਾਇਲੌਗ ਦੇਣੇ।
ਜੀ
ਸੋ ਮੈਨੂੰ ਲੱਗਦਾ ਕਿ ਇਹਨਾਂ ਦਾ ਜ਼ਿਆਦਾ ਔਖਾ ਕੰਮ ਸੀ ਜਿਹੜਾ ਇਹਨਾਂ ਨੇ ਬਹੁਤ ਵਧੀਆ ਕੀਤਾ।
ਤੁਸੀਂ ਕਿਵੇਂ ਦੇਖਦੇ ਹੋ ਜੀ, ਜਿਵੇਂ ਤੁਸੀਂ ਜਿਵੇਂ ਬਾਬਾ ਜੀ ਨੇ ਦੱਸਿਆ ਵੀ ਔਖਾ ਕੰਮ ਸੀ ਇਸ ਸ਼ੂਟਿੰਗ ਦੇ ਦੌਰਾਨ, ਸਾਰੀ ਕੈਨੇਡਾ ਦੇ ਵਿੱਚ ਹੀ ਮੇਰੇ ਖਿਆਲ ਇਹ ਸਾਰੀ ਹੋਈ ਆ, ਔਰ ਤੁਸੀਂ ਤਾਂ ਵੈਸੇ ਵੀ ਇੱਥੋਂ ਦੇ ਵਸਨੀਕ ਹੋ, ਤੁਸੀਂ ਕਿੱਦਾਂ ਦੇਖਦੇ ਹੋ ਜੀ?
ਹਾਂਜੀ ਮੈਂ ਇੰਗਲੈਂਡ ਦੀ ਹਾਂ, ਬੜਾ ਸੇਮ।
Same thing.
ਰਾਣੀ ਸੇਮ ਹੈ ਸਾਡੀ।
ਹਾਂ, ਸਾਡੀ ਰਾਣੀ ਸੇਮ ਹੈਗਾ, ਨੋਟਾਂ ਤੇ ਸੇਮ ਹੈ I ਗੈਸ.
ਹਾਂਜੀ,
ਹਾਂਜੀ, ਹੈ ਨਾ? Exactly. No, it was ਉਹ ਬਣਦਾ ਸੀ। ਆਈ ਮੀਨ, ਇੱਥੇ ਦੀ ਕਹਾਣੀ, ਇੱਥੇ ਦੇ ਲੋਕਾਂ ਦੀ ਕਹਾਣੀ ਹੈ ਐਂਡ ਰੈਲੇਵੈਂਟ ਹੈ। ਐਂਡ I think ਸਭ ਤੋਂ ਵਧੀਆ ਚੀਜ਼ ਹੈ ਕਿ ਜਸਟ because ਮੈਂ ਸਟੂਡੈਂਟਸ ਦੇ ਮੂਵੀਜ਼ ਪਹਿਲਾਂ ਕਰ ਚੁੱਕੀ ਹਾਂ, like Yes I'm Student, even 6 ਚ ਵੀ ਹੈਡ that student element ਜੋ ਆਇਲਸ ਦੀ ਸੀ, ਪਰ ਆਹ ਇਹ ਫਿਲਮ ਵਿੱਚ 'ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ' is the crux of student behaviour ਜਿਸ ਨੂੰ ਉਹ ਪੱਕੇ ਡਿਸਲਾਈਕ ਕਰਨਗੇ, and then crux of the behaviour ਜਿਨ੍ਹਾਂ ਨੂੰ ਮਤਲਬ ਸਟੂਡੈਂਟਸ ਡਿਸਲਾਈਕ ਕਰਨਗੇ ਪੱਕਿਆਂ ਵਿੱਚ, ਜੋ ਇੱਕ ਕੋਲਡ ਵਾਰ ਉਹਨਾਂ ਦੇ ਵਿਚਕਾਰ ਚੱਲਦਾ ਰਹਿੰਦਾ ਆ। ਐਂਡ ਆਲਸੋ ਉਹਨਾਂ ਦੇ ਪੱਖ ਵੀ ਰੱਖੇ ਗਏ ਨੇ। It's not ਕਿ ਆਪਾਂ ਸਿਰਫ ਸਟੂਡੈਂਟਸ ਨੂੰ ਮਾੜਾ ਕਹੀ ਜਾ ਰਹੇ ਹਾਂ ਜਾਂ ਫਿਰ ਸਟੂਡੈਂਟਸ ਪੱਕਿਆਂ ਨੂੰ ਮਾੜਾ ਕਹੀ ਜਾ ਰਹੇ ਨੇ। ਉਹ ਆਪਣੇ ਆਪਣੇ ਪੱਖ, ਆਪਣੇ ਆਪਣੇ ਜੋ ਉਹਨਾਂ ਦੀ ਸਟੋਰੀ ਹੈ, ਉਹ ਵੀ ਫਰਮਾਉਂਦੇ ਨੇ। Secondly, I said in many interviews before as well ਕਿ ਜਿਹੜੇ ਪੱਕੇ ਆ ਹੁਣ ਜਿਹੜੇ, ਲਾਈਕ ਫੋਰ ਐਗਜ਼ਾਮਪਲ ਮੇਰਾ ਜੋ ਕਿਰਦਾਰ ਹੈ ਮੂਵੀ ਵਿੱਚ, I'm a lawyer, ਦੋ ਬੱਚੇ ਨੇ, ਹਸਬੰਡ ਹੈ, all of that. So ਮੈਂ ਉਹ ਉਮਰ ਚੋਂ ਲੰਘ ਚੁੱਕੀ ਹਾਂ ਜਿੱਥੇ ਮੈਂ ਪਾਰਟੀ ਕਰਨਾ ਚਾਹੁੰਦੀ ਹਾਂ। ਸਟੂਡੈਂਟਸ ਜਿਹੜੇ 20 ਤੋਂ 25 ਸਾਲਾਂ ਦੇ ਆ, they explore ਕਰ ਰਹੇ ਨੇ, ਸਿੱਖ ਰਹੇ ਨੇ ਹਜੇ, ਦੇਰ ਐਕਸਾਈਟਿਡ ਪਾਰਟੀ ਜਾਣ ਲਈ। ਸੋ I think ਮੈਂ ਕਹਿ ਰਹੀ ਸੀ ਕਿ ਚਲੋ ਤੁਸੀਂ ਇੱਕ ਮੀਡੀਅਮ ਜਿਹਾ ਲੱਭ ਲਓ, ਤੁਸੀਂ 4 ਵਜੇ ਤੱਕ ਨਾ ਕਰੋ ਪਾਰਟੀ, 1 ਵਜੇ ਤੱਕ ਕਰ ਲਓ, ਜਾਂ ਫਿਰ ਦੱਸ ਕੇ ਕਰ ਲਓ, ਦੱਸ ਕੇ ਕਰ ਲਓ ਕਿ ਅਸੀਂ ਇੱਦਾਂ ਕਰਨਾ ਜਾਂ ਉੱਦਾਂ ਕਰਨਾ, because ਗੁਆਂਢੀਆਂ ਤਾਂ it makes a difference, ਹੈ ਨਾ? ਸੋ ਉਹ ਬ੍ਰਿਜ ਜਿਹੜੀ ਆ ਕਿ ਕਿੱਥੇ ਪੱਕੇ ਕੱਚਿਆਂ ਦਾ ਇੱਕ ਮਿਲਾਪ ਹੋ ਸਕੇ। And it's not just about partying, ਬਹੁਤ ਹੋਰ ਵੀ ਚੀਜ਼ਾਂ ਨੇ, because what I feel ਕਿ ਜਿਹੜੇ ਪੱਕੇ ਨੇ ਉਹ ਕੀ ਫੀਲ ਕਰਦੇ ਨੇ ਕਿ because of students, ਗੋਰੇ ਜਿਹੜੇ ਆ ਨਾ, ਉਹਨਾਂ ਨੂੰ ਪੱਕੇ ਕੱਚੇ ਕੁਝ ਨਹੀਂ ਦਿਖਦਾ, ਉਹਨਾਂ ਨੂੰ ਇੰਡੀਅਨਸ ਦਿਖਦੇ ਨੇ, ਹੈ ਨਾ? ਤਾਂ ਐਜ਼ ਅ ਕਮਿਊਨਿਟੀ ਕਹੀਂ ਨਾ ਕਹੀਂ ਆਪਾਂ ਫੇਲ ਹੋ ਜਾਂਦੇ ਆ। And one more thing I wanted to say, sorry, that ਇੱਕ ਮੈਂ ਪਤਾ ਨਹੀਂ ਕਿੱਥੇ ਸਟੋਰੀ ਜੀ ਸੁਣੀ ਸੀਗੀ ਕਿ ਕੁਝ ਸਟੂਡੈਂਟਸ ਨਾ ਮੰਜਾ ਲੈ ਕੇ ਉਹ ਮਾਲ ਵਿੱਚ ਚਲੇ ਗਏ ਸੀ ਤੇ ਉੱਥੇ ਪਤਾ ਨਹੀਂ ਉਹਨਾਂ ਨੇ ਕੀ ਕੀਤਾ ਸੀ ਨਾ।
ਹਾਂ, ਦਾ ਤੱਕ ਹਾਂ, ਤਾਂ ਹੀ ਆਪਣੀ ਮੂਵੀ ਚ ਪਾਰਕ ਉਹਨਾਂ ਨੇ Brampton city centre.
ਹਾਂ, ਇਦਾਂ ਹੋਇਆ ਸੀ? ਕਿੱਥੇ ਹੋਇਆ ਸੀ ਇਹ? ਕਿੱਥੇ? ਹਾਂ, ਕਿੱਥੇ ਹੋਇਆ ਸੀ? Yeah, and that's ridiculous.
ਹਾਂ,
Like, how can you do that? So things like that. ਆਪਾਂ ਹੁਣ ਜੇ ਇੰਗਲੈਂਡ, ਮਤਲਬ ਆਪਾਂ ਇੰਗਲੈਂਡ ਜਾਂਦੇ ਆ ਜਾਂ ਕੈਨੇਡਾ ਆਉਂਦੇ ਆ, the students I'm talking about, ਉਹਨਾਂ ਨੂੰ ਆਪਣੇ ਆਪ ਨੂੰ ਢਾਲਣਾ ਪੈਣਾ ਹੈ ਕਿ ਉੱਥੇ ਆਪਾਂ ਜਾ ਕੇ ਮੰਜਿਆਂ ਤੇ ਜਾ ਕੇ ਗਿੱਧਾ ਨਹੀਂ ਪਾਉਣਾ, like we can't do that.
ਜਿਵੇਂ ਆਪਾਂ ਚੱਪਲਾਂ ਪਾ ਕੇ ਚਲੇ ਜਾਂਦੇ ਆ ਚਾਦਰ, ਇਸ ਤਰ੍ਹਾਂ ਦਾ ਕੋਈ ਮਤਲਬ।
So ਹਾਂ, ਚੱਪਲ ਕੀ, ਉਹ ਕੀ ਸੀਗਾ, ਚੱਪਲ
ਹਾਂ,
ਚੱਪਲ ਗੈਂਗ।
ਗੈਂਗ, ਚੱਪਲ ਗੈਂਗ।
ਹਾਂਜੀ,
ਐਂਡ ਯਾ, ਆਈ ਮੀਨ, ਥੋੜਾ ਜਿਹਾ ਉਹਨਾਂ ਨੂੰ ਵੀ ਸਮਝਣਾ ਪੈਣਾ। ਐਂਡ I just
Mandy, but ਨਹੀਂ, ਪ੍ਰੋਬਲਮ ਕੀ ਹੈ ਨਾ, ਕੋਈ ਨਹੀਂ, ਕੋਈ ਨਹੀਂ, ਹਾਂ, ਨਹੀਂ ਨਹੀਂ ਨਹੀਂ, ਸਾਈਡ ਨਹੀਂ ਲੈ ਰਹੇ।
ਪ੍ਰੋਬਲਮ ਕੀ ਹੈ? ਤੁਸੀਂ ਬਹੁਤ ਸਾਈਡ ਲੈਂਦੇ ਹੋ।
ਮੈਂ ਇਹ ਕਹਿ ਰਿਹਾ ਕਿ ਜੋ ਸਟੂਡੈਂਟ ਆਏ ਹੈ, ਮਤਲਬ ਜੇ ਇਹੀ ਇੱਥੋਂ ਦੇ ਜਿਹੜੇ ਵਸਨੀਕ ਹੈ, ਮੰਨ ਲਓ ਫੋਰ ਐਗਜ਼ਾਮਪਲ ਗੋਰੇ ਹੈ, ਮੈਂ ਮਤਲਬ ਦੇਖਿਆ ਈਟਨ ਸੈਂਟਰ ਵਗੈਰਾ ਵੀ ਕਿ ਉਹ ਚੱਪਲਾਂ ਪਾ ਕੇ ਆਉਂਦੇ ਆ, ਬਟ ਅਸੀਂ ਉਹਨਾਂ ਨੂੰ ਪੁਆਇੰਟ ਆਊਟ ਨਹੀਂ ਕਰਦੇ, ਅਸੀਂ ਸਿਰਫ ਆਪਦੇ ਬੰਦਿਆਂ ਨੂੰ ਹੀ ਪੁਆਇੰਟ ਆਊਟ
ਯਾ।
ਕਿਉਂਕਿ ਸਾਡੀ ਚੱਪਲ ਉਹਦੀ ਰੋਲੈਕਸ ਕਿਹੜੀ ਕੰਪਨੀ ਆ?
ਕਰਦੇ ਆ।
ਬਾਟਾ ਦੀ ਹੁੰਦੀ ਆ।
ਪਰ ਬਾਈ ਤੁਸੀਂ ਆਪਾਂ ਇਹ ਭੁੱਲ ਜਾਂਦੇ ਆ ਨਾ ਕਿ ਅਸੀਂ ਤਾਂ ਹਲੇ ਆਏ ਆਏ ਆ, ਅਸੀਂ ਤਾਂ ਹਜੇ ਡਾਲਰ ਕਮਾਉਣੇ ਆ, ਕਮਾਵਾਂਗੇ ਤਾਂ ਅਸੀਂ ਵੀ ਗੁੱਚੀ ਪਾ ਲਾਂਗੇ, ਪਰ ਅੱਜ ਹੀ ਮਤਲਬ ਐਜ਼ ਅ ਸਟੂਡੈਂਟ ਸਾਡੇ ਤੇ ਕੁਐਸਚਨ ਉੱਠਣ ਲੱਗ ਜਾਂਦਾ।
ਸਾਡੀ ਬਾਟਾ ਦੀ ਹੁੰਦੀ ਆ ਤੇ ਉਹਨਾਂ ਦੀ ਨਾਈਕੀ ਦੀ ਹੁੰਦੀ ਆ, ਬਸ ਇੰਨਾ ਫਰਕ ਆ। ਹਾਂ, ਰੋਲੈਕਸ, ਰੋਲੈਕਸ। ਕੋਈ ਗੱਲ ਨਹੀਂ, ਆਪਾਂ ਇਹਨਾਂ ਦੀ ਚੱਪਲਾਂ ਅਪਗ੍ਰੇਡ ਕਰ ਦਾਂਗੇ।
ਸੋ
The Gucci chappal gang.
ਜੀ, ਪਰ ਗੱਲ ਇਹ ਹੈ, ਜਿਵੇਂ ਤੁਸੀਂ ਜਦੋਂ ਤੁਸੀਂ ਇਹ ਰੋਲ ਨਿਭਾ ਰਹੇ ਸੀ, ਤੁਹਾਨੂੰ ਲੱਗਿਆ ਵੀ ਉਹਨਾਂ ਦਾ ਜੀਵਨ ਵਾਕਈ ਇੰਨੀਆਂ ਮੁਸ਼ਕਲਾਂ ਭਰਿਆ ਹੁੰਦਾ ਵਾ? ਕਿਉਂਕਿ ਆਪਾਂ ਫਿਲਮ ਦੇ ਵਿੱਚ ਇੱਕ ਦਿਖਾਉਣਾ ਕਿਰਦਾਰ ਥੋੜੇ ਟਾਈਮ ਲਈ ਇੱਕ ਕੁਝ ਹੋਰ ਹੁੰਦਾ, ਇੱਕ ਨੈਚੁਰਲ ਜਿਹੜੀ ਜ਼ਿੰਦਗੀ ਜਿਉਣੀ ਜੀ, ਉਹਦੇ ਨਾਲ ਆਪਾਂ ਰਿਲੇਟ ਕਰਕੇ ਜਦੋਂ ਦੇਖਦੇ ਹਾਂ, ਕਿਉਂਕਿ ਤੁਹਾਡੇ ਕੋਲੇ ਲੋਕ ਤਾਂ ਆਉਂਦੇ ਹੀ ਰਹਿੰਦੇ ਹੁੰਦੇ ਆ
ਸੀ, ਮੁਸ਼ਕਲਾਂ 100% ਮੁਸ਼ਕਲਾਂ ਹੁੰਦੀਆਂ ਨੇ, I agree, but ਤੁਸੀਂ ਜਦੋਂ 20 25 ਦੇ ਹੋ, It's your job ਕਿ ਤੁਸੀਂ Struggle ਕਰੋ।
ਜੀ।
ਮਤਲਬ ਤੁਹਾਨੂੰ ਕਰਨਾ ਹੀ ਪੈਣਾ ਹੈ ਤਾਂ ਕਿ ਤੁਸੀਂ ਅੱਗੇ ਜਾ ਕੇ ਗਰੋ ਕਰ ਸਕੋ। ਮੈਂ ਤਾਂ ਕਹਿ ਰਹੀ ਹਾਂ ਕਿ ਤੁਸੀਂ if you 20 to 25 and ਤੁਸੀਂ Struggle ਨਹੀਂ ਦੇਖ ਰਹੇ ਹੋ, ਫਿਰ ਕੁਝ ਗਲਤ ਕਰ ਰਹੇ ਹੋ। You need to struggle ਤਾਂ ਕਿ ਤੁਸੀਂ ਵੱਡੇ ਹੋ ਕੇ ਵੈਲਿਊ ਕਰ ਸਕੋ ਕਿ ਅੱਛਾ, this was struggle and this is something good. ਬੈਠੇ ਬਿਠਾਏ ਕਿਸੇ ਨੂੰ ਕੁਝ ਵੀ ਮਿਲ ਜਾਏ, ਉਹਦੀ ਕਦਰ ਨਹੀਂ ਹੁੰਦੀ। ਸੋ it's okay ਜੇ Struggle.
ਨੋ, ਮੈਂ ਤਾਂ 90 90 95% ਤੇ ਸਟੂਡੈਂਟ Struggle ਵਿਚਾਰੇ ਕਰ ਹੀ ਰਹੇ ਆ।
ਚਲੋ ਆ ਤੁਹਾਡਾ ਆ ਗਿਆ ਟਾਈਮ, ਤੁਸੀਂ ਜਾਓ theatre visit the.
ਹਾਂ, ਕਰ ਰਹੇ ਨੇ। I have nothing against students, by the way.
ਹਾਂ, ਇਹ ਨਾਲ ਦੇ ਸੂਟਾਂ ਤੇ ਖੜੇ ਆ ਇਸ ਵਕਤ।
ਮੈਂ ਬਸ ਆਪਣੇ ਕਿਰਦਾਰ ਵਿੱਚ ਹਾਂ ਹਜੇ ਵੀ, ਹਜੇ ਵੀ।
Yes, she is.
ਸੋ ਰੂਪਨ ਜੀ, ਤੁਸੀਂ ਕੀ ਕਹੋਗੇ, ਜਿਵੇਂ ਮਹਿੰਦੀ ਜੀ ਨੇ ਕਿਹਾ ਵੀ, ਕਿਉਂਕਿ ਦੇਖੋ ਆਰਟਿਸਟ ਉਹੀ ਆ ਜਿਹੜਾ ਵਿੱਚ ਕਿਰਦਾਰ ਦੇ ਰਵੇ, ਔਰ
ਹਾਂਜੀ, ਉਹ ਕਿਰਦਾਰ ਦੇ ਵਿੱਚ ਫਸੇ ਹੋਏ ਆ।
Yes.
ਫਸੇ ਹੋਏ ਆ, ਪਰ ਇਹ ਕਿਤੇ ਨਾ ਕਿਤੇ ਇੱਕ ਜਿਹੜੀ ਮਤਲਬ ਸਾਡੇ ਤੇ ਛਾਪ ਛੱਡਤੀ ਸੀ ਨਾ, ਮੇਰੇ ਹਿਸਾਬ ਨਾਲ ਇਸ ਫਿਲਮ ਨਾਲ ਕਿਤੇ ਨਾ ਕਿਤੇ ਉਹ ਥੋੜੀ ਬਹੁਤੀ ਧੋਤੀ ਜਾਏਗੀ,
ਹਾਂ,
ਬਿਲਕੁਲ।
ਕਿਉਂਕਿ ਦੇਖੋ ਆਪਣਾ ਤੁਸੀਂ ਉਪਰਾਲਾ ਇਹੀ ਮੇਰੇ ਹਿਸਾਬ ਨਾਲ ਕੀਤਾ ਜਿਹੜਾ ਆਪਣੇ ਇਹ, ਕਿਉਂਕਿ ਦੇਖੋ ਉਪਰਾਲੇ ਬਹੁਤ ਜਣੇ ਨੇ ਕੀਤੇ ਆ, ਪਰ ਉਹ ਤੇ ਪੂਰਾ ਸਿੱਟਾ ਕਿਹਦਾ ਨਿਕਲਦਾ ਹੈ?
ਜੀ,
ਜਿਵੇਂ ਬਾਈ ਜੀ ਉਹਨਾਂ ਨੇ ਕਿਹਾ ਵੀ ਸਾਡੀਆਂ, ਜਿਵੇਂ ਆਪਾਂ ਹੁਣੇ ਇਹ ਕਰਦੇ ਸੀ ਵੀ ਉਹਨਾਂ ਦੀ ਸਾਡੀ ਬਾਟਾ ਦੀ ਆ, ਉਹਨਾਂ ਦੀ ਚੱਪਲ ਨਾਈਕ ਦੀ ਹੁੰਦੀ ਆ, ਤੇ ਇਸ ਕਰਕੇ ਉਹਨਾਂ ਨੂੰ ਕੋਈ ਦੇਖਦਾ ਨਹੀਂ,
ਹਾਂਜੀ ਹਾਂਜੀ ਹਾਂਜੀ,
ਹਾਂ,
ਤੇ ਪਰ ਕਿਤੇ ਨਾ ਕਿਤੇ ਸਾਡੇ ਨਹੀਂ ਸਾਨੂੰ ਮਾਰ ਦਿੰਦੇ ਜੀ ਬਾਲੀ ਥੋੜੀ ਥੋੜੀ।
ਇਹ ਬਿਲਕੁਲ ਸਹੀ ਗੱਲ ਆ। ਮੇਰਾ ਮੂਵੀ ਦੇ ਵਿੱਚ ਮੈਸੇਜ ਇਹ ਹੈ ਵੀ ਸਾਡਾ ਜਿਹੜਾ ਪੰਜਾਬ ਆ, ਉੱਥੇ ਤੇ ਵੰਡਿਆ ਪਿਆ ਵਾ। ਉੱਥੇ ਆਪਾਂ ਲਾ ਲਓ ਕਾਸਟ ਸਿਸਟਮ ਹੋ ਗਿਆ, ਕਲਰ ਹੋ ਗਿਆ, ਜੋ ਵੀ ਹੋ ਗਿਆ। ਇੱਥੇ ਵੀ ਆਪਾਂ ਵੰਡ ਸ਼ੁਰੂ ਕਰਤੀ ਆ। ਇਹ ਸਾਨੂੰ ਇਕੱਠੇ ਰਹਿਣਾ ਚਾਹੀਦਾ ਵਾ, ਸਾਨੂੰ ਇੱਕ ਦੂਜੇ ਦੀ ਸਪੋਰਟ ਕਰਨੀ ਚਾਹੀਦੀ ਆ। ਜਦੋਂ ਸ਼ੁਰੂ ਚ 2000 1990 ਦੇ ਵਿੱਚ ਪੀਆਰ ਵਾਲੇ ਆਏ ਸੀ, ਸਿਟੀਜ਼ਨ ਆਏ ਸੀ, ਉਹ ਸਿਟੀਜ਼ਨ ਇੱਕ ਸਿਟੀਜ਼ਨ ਦੀ ਹੈਲਪ ਕਰਦਾ ਸੀ। ਹੁਣ ਸਾਡਾ ਫਰਜ਼ ਬਣਦਾ ਵਾ, ਜੇ ਇੱਥੇ ਦੇ ਮਾਂ ਪਿਓ ਇਹਨਾਂ ਦੇ ਨਹੀਂ ਹੈਗੇ ਬੱਚਿਆਂ ਦੇ, ਅਸੀਂ ਇਹਨਾਂ ਦੇ ਮਾਂ ਪਿਓ ਬਣੀਏ, ਅਸੀਂ ਇਹਨਾਂ ਨੂੰ ਦੱਸੀਏ ਵੀ ਕਿੱਦਾਂ ਰਹਿਣਾ, ਕਿੱਦਾਂ ਸਹਿਣਾ, ਕਿਉਂਕਿ ਇਹ ਬੱਚੇ ਆ। 18 ਸਾਲ ਦੇ ਬੱਚੇ ਦਾ ਜੀ ਕਰਦਾ ਮਸਟੈਂਗ ਲੈਣ ਨੂੰ, ਜੀਪ ਲੈਣ ਨੂੰ ਜੀ ਕਰਦਾ, ਮੋਟਰਸਾਈਕਲ ਚਲਾਉਣ ਨੂੰ ਜੀ ਕਰਦਾ, ਜਿੱਦਾਂ ਲੰਘ ਰਹੇ ਆ ਸਾਰੇ, ਠੀਕ ਹੈ। ਸੋ ਇਹ ਜੀ ਕਰਦਾ ਵਾ, ਇਹ ਗੋਰੇ ਦਾ ਵੀ ਜੀ ਕਰਦਾ ਵਾ। ਜੇ ਉਹ ਵੱਡੀਆਂ ਕਾਰਾਂ ਬਣੀਆਂ ਮਸਟੈਂਗ, ਉਹ ਸਾਡੇ ਲਈ ਨਹੀਂ ਬਣੀਆਂ, ਸਿਰਫ ਸਟੂਡੈਂਟ ਲਈ ਨਹੀਂ ਬਣੀਆਂ, ਉਹ ਗੋਰਿਆਂ ਲਈ ਵੀ ਬਣੀਆਂ ਵਾ, ਉਹ ਵੀ ਇਹ ਲੈਂਦੇ ਆ। ਸੋ ਜੇ ਕੋਈ ਗੱਡੀ ਭਜਾ ਕੇ ਵੇਂਦਾ, ਮੈਂ ਵੀ 100 ਤੇ ਇੱਕ ਵਾਰੀ ਸਕੂਟਰ ਲੈ ਕੇ ਜਾ ਕੇ ਵੇਖਿਆ ਵਾ, ਇੱਕ ਵਾਰੀ ਜੀ ਕਰਦਾ ਕਰਦਾ। ਇਹ ਨੇਚਰ ਦੀ ਕਾਲ ਆ, ਇਹ ਹਿਊਮਨ ਬੀਇੰਗ ਦੀ ਨੇਚਰ ਆ। ਸੋ ਸਾਡਾ ਫਰਜ਼ ਬਣਦਾ ਵੀ ਇਕੱਠੇ ਰਹਿ ਕੇ ਇੱਕ ਦੂਜੇ ਦੀ ਇੱਜ਼ਤ ਕਰੀਏ, ਇੱਕ ਦੂਜੇ ਨੂੰ ਬਚਾਈਏ।
ਔਰ ਇਸ ਅਲਟੀਮੇਟਲੀ ਕਰਕਸ ਵੀ ਫਿਲਮ the and 'ਚ ਇਹੀ ਨਿਕਲਦਾ ਕਿ ਕਿਵੇਂ ਉਹ ਪੰਜਾਬੀ ਤੇ ਅਸੀਂ ਮਿਲ ਕੇ ਕਿਵੇਂ ਇੱਕ ਬ੍ਰਿਜ ਬਣਾਈਏ ਅੱਗੇ ਲੈ ਕੇ ਜਾਣ ਦਾ।
ਧੰਨਵਾਦ ਬਾਈ ਜੀ, ਮਿਲਦੇ ਅੰਦਰ ਹੀ ਫਿਰ।
ਬਹੁਤ ਬਹੁਤ ਬਿਲਕੁਲ ਬਿਲਕੁਲ।
ਓਕੇ ਜੀ, ਆ ਗਏ ਜੀ। ਸੋ ਇਹ ਸਨ, ਇਹ ਸੀ ਫਿਲਮ ਦੀ ਸਟਾਰ ਕਾਸਟ, ਜਿਨ੍ਹਾਂ ਨੇ ਦੱਸਿਆ ਵੀ ਕਿਸ ਤਰੀਕੇ ਨਾਲ ਇਹ ਜਿਹੜਾ ਪ੍ਰੋਜੈਕਟ ਤਿਆਰ ਕੀਤਾ ਗਿਆ ਔਰ ਕਿੱਥੇ ਔਰ ਕਿੰਨੇ ਦਿਨਾਂ ਦੇ ਵਿੱਚ ਤਿਆਰ ਹੋਇਆ, ਔਰ ਖਾਸ ਕਰਕੇ ਜਿਹੜੇ ਸਟੂਡੈਂਟਸ ਨੇ ਇੱਥੋਂ ਦੇ, ਜਿਹੜੇ ਪੱਕਿਆਂ ਨਾਲ ਜਿਹੜੇ ਕੱਚੇ ਆ ਕੇ ਰਿਲੇਟ ਕਰਦੇ ਆ, ਜਿਹੜਾ ਉਹਨਾਂ ਦਾ ਕਮਿਊਨੀਕੇਸ਼ਨ ਗੈਪ ਹੈ ਇੱਕ, ਉਹਨੂੰ ਭਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਫਿਲਮ ਦੇ ਜ਼ਰੀਏ। ਸੋ ਪਰ ਇਹ ਤਾਂ ਹੁਣ ਥੀਏਟਰ ਦੇ ਵਿੱਚ ਜਾ ਕੇ ਹੀ ਪਤਾ ਲੱਗੇਗਾ ਤਾਂ ਹੀ, ਕਿਉਂਕਿ ਇਹ ਫਿਲਮ ਇੰਡੀਆ 'ਚ ਨਾ ਰਿਲੀਜ਼ ਹੋ ਕੇ ਓਵਰਸੀਜ਼ 'ਚ ਹੋਈ ਆ ਔਰ ਹਰ ਕੰਟਰੀ ਦੇ ਵਿੱਚ, ਚਾਹੇ ਉਹ ਕੈਨੇਡਾ, ਅਮਰੀਕਾ, ਇੰਗਲੈਂਡ ਲਾ ਲਈਏ ਆਪਾਂ, ਆਸਟ੍ਰੇਲੀਆ, ਨਿਊਜ਼ੀਲੈਂਡ, ਹਰ ਜਗ੍ਹਾ ਹੋਈ ਹੈ, ਇਕੱਲੇ ਇੰਡੀਆ ਨੂੰ ਛੱਡ ਕੇ। ਸੋ ਆਪਾਂ ਨੂੰ ਇਹ ਫਿਲਮ ਦੇਖਣੀ ਚਾਹੀਦੀ ਆ, ਕਿਉਂਕਿ ਜ਼ਿਆਦਾਤਰ ਜਿਹੜੀ ਸਾਡੀ ਇਹ ਪ੍ਰੋਬਲਮ ਆ ਇਹਨਾਂ ਮੁਲਕਾਂ 'ਚ ਹੀ ਹੈ, ਨਾ ਕਿ ਸਾਡੀ ਬੈਕ ਹੋਮ ਆ। ਇਸ ਮੁਲਕ 'ਚ ਆ ਕੇ ਹੀ ਸਾਨੂੰ ਇਹੋ ਜਿਹੀਆਂ ਪ੍ਰੋਬਲਮਾਂ ਦਾ ਪਤਾ ਲੱਗਿਆ, ਨਾ ਕਿ ਸਾਨੂੰ ਪਹਿਲਾਂ ਪਤਾ ਸੀ, ਨਾ ਅਸੀਂ ਇਸ ਮੁਲਕ 'ਚ ਆਉਂਦੇ, ਨਾ ਸਾਨੂੰ ਇਸ ਤਰ੍ਹਾਂ ਦੇ ਨਾਮ ਦਿੱਤੇ ਜਾਂਦੇ। ਸੋ ਫਿਲਮ ਦੇਖੋ, 'ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ', ਫੇਰ ਹੀ ਜਾ ਕੇ ਤੁਸੀਂ ਕਿਸੇ ਨਤੀਜੇ ਤੇ ਪਹੁੰਚੋਗੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਬਰੈਂਪਟਨ, ਕੈਨੇਡਾ।